ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। SYL ਵਿਵਾਦ ਦਾ ਹੱਲ ਕੱਢਣ ਲਈ ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀ ਵਿਚਾਲੇ ਮੀਟਿੰਗ। ਸੀਐਮ ਮਾਨ ਨੇ ਕਿਹਾ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਜੋ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸਨ। ਹਰਿਆਣਾ ਸਾਡਾ ਕੋਈ ਦੁਸ਼ਮਣ ਨਹੀਂ, ਭਰਾ ਏ। ਭਾਰਤ ਅਤੇ ਯੂਰਪੀਅਨ ਯੂਨੀਅਨ ਵਿਚਾਲੇ ਲੰਬੀ ਗੱਲਬਾਤ ਤੋਂ ਬਾਅਦ ਹੋਇਆ ਫ੍ਰੀ ਟਰੇਡ ਐਗਰੀਮੈਂਟ। BMW ਤੇ ਮਰਸੀਡੀਜ਼ ਵਰਗੀਆਂ ਯੂਰਪੀਅਨ ਕਾਰਾਂ ਤੇ ਟੈਕਸ 110% ਤੋਂ ਘਟ ਕੇ ਹੋਵੇਗਾ 10%। ਯੂਰਪ ਦੀ ਸ਼ਰਾਬ ਵੀ ਭਾਰਤ 'ਚ ਮਿਲੇਗੀ ਸਸਤੀ। ਪ੍ਰਧਾਨ ਮੰਤਰੀ ਮੋਦੀ ਇਸੇ ਹਫ਼ਤੇ ਕਰਨਗੇ ਪੰਜਾਬ ਦਾ ਦੌਰਾ। ਪੀਐਮ ਮੋਦੀ 1 ਫਰਵਰੀ ਨੂੰ ਜਲੰਧਰ ਆਉਣਗੇ, ਜਿੱਥੇ ਉਹ ਡੇਰਾ ਸੱਚਖੰਡ ਬੱਲਾਂ ਵਿਖੇ ਮੱਥਾ ਟੇਕਣਗੇ। ਕੇਂਦਰੀ ਰਾਜ ਮੰਤਰੀ Ravneet Bittu ਨੇ ਕਿਹਾ, ਪ੍ਰਧਾਨ ਮੰਤਰੀ 1 ਫਰਵਰੀ ਨੂੰ ਸ਼ਾਮ 4 ਵਜੇ ਪੰਜਾਬ ਪੁੱਜਣਗੇ। ਪੰਜਾਬ ਭਾਜਪਾ ਵੱਲੋਂ ਪਟਿਆਲਾ ਵਿਖੇ ਜਾਗਰੂਕਤਾ ਰੈਲੀ ਦਾ ਆਯੋਜਨ। ਅਸ਼ਵਨੀ ਸ਼ਰਮਾ ਨੇ ਕਿਹਾ, ਮਾਨ ਸਰਕਾਰ ਸਿਹਤ ਬੀਮਾ ਯੋਜਨਾ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੀ। ਸਰਕਾਰ ਨੇ ਔਰਤਾਂ ਨੂੰ 1000 ਰੁਪਏ ਮਹੀਨਾ ਦੇਣ ਦਾ ਵਾਅਦਾ ਵੀ ਪੂਰਾ ਨਹੀਂ ਕੀਤਾ। ਆਮ ਆਦਮੀ ਪਾਰਟੀ ਦੇ ਵਿਧਾਇਕ Sukhveer Singh Maiserkhana ਤੇ ਲੱਗੇ ਭ੍ਰਸ਼ਟਾਚਾਰ ਦੇ ਇਲਜ਼ਾਮ ਤੇ ਭਖੀ ਸਿਆਸਤ। ਅਕਾਲੀ ਆਗੂ ਜਨਮੇਜਾ ਸਿੰਘ ਸੇਖੋਂ ਨੇ ਇਸ ਘਟਨਾ ਦੀ ਨਿਰਪੱਖ ਜਾਂਚ ਅਤੇ ਆਰੋਪੀ ਵਿਧਾਇਕ ਖਿਲਾਫ ਪਰਚਾ ਦਰਜ ਕਰਨ ਦੀ ਕੀਤੀ ਮੰਗ। ਤੇ ਹੁਣ ਖਬਰਾਂ ਦਾ ਵਿਸਥਾਰ। ਸਤਲੁਜ ਯਮੁਨਾ ਲਿੰਕ ਨਹਿਰ ਦੇ ਵਿਵਾਦ ਦਾ ਹੱਲ ਕੱਢਣ ਲਈ ਅੱਜ ਹਰਿਆਣਾ ਅਤੇ ਪੰਜਾਬ ਦੇ ਮੁੱਖ ਮੰਤਰੀਆਂ ਵਿਚਕਾਰ ਚੰਡੀਗੜ੍ਹ 'ਚ ਮੀਟਿੰਗ ਹੋਈ। ਕਰੀਬ 2 ਘੰਟੇ ਚੱਲੀ ਇਸ ਮੀਟਿੰਗ 'ਚ ਸਾਰੇ ਮੁੱਦਿਆਂ ਤੇ ਚਰਚਾ ਕੀਤੀ ਗਈ। ਮੀਟਿੰਗ ਤੋਂ ਬਾਅਦ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਂਝੀ ਪ੍ਰੈਸ ਕਾਨਫਰੰਸ ਕੀਤੀ। ਸੀਐਮ Bhagwant Mann ਨੇ ਕਿਹਾ ਕਿ ਗੱਲਬਾਤ ਬਹੁਤ ਹੀ ਚੰਗੇ ਮਾਹੌਲ 'ਚ ਹੋਈ ਹੈ ਤੇ ਇਹ ਮੁੱਦਾ ਕਾਫੀ ਲੰਬੇ ਸਮੇਂ ਤੋਂ ਲਟਕਿਆ ਹੋਇਆ ਹੈ। ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਜੋ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸਨ। ਹਰਿਆਣਾ ਸਾਡਾ ਕੋਈ ਦੁਸ਼ਮਣ ਨਹੀਂ ਹੈ। ਇਹ ਫੈਸਲਾ ਹੋਇਆ ਹੈ ਕਿ ਦੋਵਾਂ ਰਾਜਾਂ ਦੇ ਅਧਿਕਾਰੀ ਹੁਣ ਅੱਗੇ ਗੱਲਬਾਤ ਕਰਨਗੇ। ਮੀਟਿੰਗ ਲਈ ਸੁਪਰੀਮ ਕੋਰਟ ਦੀ ਤਰੀਕ ਦਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ। ਸੀਐਮ ਮਾਨ ਨੇ ਕਿਹਾ ਕਿ ਇਹ ਪੁਰਾਣਾ ਝਗੜਾ ਹੁਣ ਖਤਮ ਹੋ ਜਾਣਾ ਚਾਹੀਦਾ ਹੈ।
बहुत ही अच्छे माहौल में बातचीत हुई है और ये मुद्दा बहुत देर से चल रहा है, बहुत देर से चल रहा नहीं, लटक रहा कह रहे हैं सकते हैं। और जैसा कि सीएम साहब ने बताया कि गुरुओं की बानी हमें मार्गदर्शन कर रही है। हम भाई कन्हैया जी के वारिस हैं, जिन्होंने युद्ध में दुश्मनों को भी पानी पिलाया था। हरियाणा दुश्मन थोड़ी है हमारा, ये तो भाई है ना, हरियाणा दुश्मन तो नहीं है ना हमारा। तो पानी का जहाँ तक मसला है, ये पूरी दुनिया का ही मसला बनने वाला है आने वाले दिनों में। फ्यूचर जो है पानी की संभाल, पानी कैसे किसको बटेगा, ये तो ये मुद्दा काफ़ी देर से चल रहा है। मैंने अपना पक्ष रखा, इन्होंने अपना पक्ष रखा। हमारे तो लगभग अब तो कागज़ लाने की ज़रूरत भी नहीं रही, हम तो याद ही हो गया इतना, क्योंकि हम किसी फंक्शन में भी मिलें, सीएम हरियाणा से बातचीत तो हमारी इसी मुद्दे पे होती है, कैसा करना है, क्या करना है, क्या चाहते हैं, क्या। तो ये फैसला हुआ है आज कि अधिकारीगण बहुत ही फ्रीक्वेंटली मिलेंगे, सिर्फ माननीय सुप्रीम कोर्ट की तारीख की वेट नहीं करेंगे। तो मसला बुजुर्गों का जो तरीका था हल करने का, दो घरों को भी अगर बंटवारा करना है तो बुजुर्गों का यही तरीका रहता था कि दोनों को बिठा के बातचीत कर लो। और चलो ठीक है, हमारे बुजुर्गों ने थोड़ा झगड़ा तो बुजुर्गों का ही है तो, लेकिन हम अब नई जनरेशन आई है न, निपट जाएगा और निपट जाए तो अच्छा है। लेकिन दोनों किसी का, मैं ये नहीं कहता किसी का हक नहीं मरना चाहिए, ना ही पंजाब का ना ही हरियाणा का। तो <clears throat> दोनों भाई हैं, 66 में अलग हुए थे, अभी पानियों का चल रहा है, मेरे ख्याल में निपट जाए तो अच्छा।
नहर निर्माण को लेकर पंजाब को आपको लगता नहीं सर आगे बढ़ना चाहिए? हरियाणा की मांग पहले तो इस नहर का निर्माण होने की है ना सर, पानी देना है नहीं देना, कितना पानी अनुपात में है वो बाद में तय हो जाए, नहर का निर्माण होना चाहिए।
तो नहर में क्या, नहर में क्या आता है?
SYL नहर जो है वो बननी वो बाद में तय हो सकता है सर,
नहीं, नहर में क्या आता है? अच्छा, नहर नहीं, नहर में जूस छोड़ोगे क्या? नहर में जूस छोड़ोगे? पानी, जब पानी तो डिसाइड कर ले, नहर बना देंगे।
पानी।
ਭਾਰਤ ਅਤੇ ਯੂਰਪੀਅਨ ਯੂਨੀਅਨ ਵਿਚਾਲੇ ਲੰਬੀ ਗੱਲਬਾਤ ਤੋਂ ਬਾਅਦ ਮੰਗਲਵਾਰ ਨੂੰ ਫ੍ਰੀ ਟਰੇਡ ਐਗਰੀਮੈਂਟ ਹੋ ਗਿਆ ਹੈ। ਭਾਰਤ ਅਤੇ ਯੂਰਪੀਅਨ ਯੂਨੀਅਨ ਦੇ ਆਗੂਆਂ ਨੇ ਅੱਜ 16ਵੇਂ ਭਾਰਤ ਯੂਰਪੀਅਨ ਯੂਨੀਅਨ ਸਿਖਰ ਸੰਮੇਲਨ ਦੌਰਾਨ ਇਸ ਦਾ ਐਲਾਨ ਕੀਤਾ। ਇਸ ਸਮਝੌਤੇ ਨੂੰ 2027 'ਚ ਲਾਗੂ ਕੀਤੇ ਜਾਣ ਦੀ ਸੰਭਾਵਨਾ ਹੈ। ਇਸ ਡੀਲ ਤੋਂ ਬਾਅਦ ਭਾਰਤ 'ਚ BMW ਅਤੇ ਮਰਸੀਡੀਜ਼ ਵਰਗੀਆਂ ਯੂਰਪੀਅਨ ਕਾਰਾਂ ਤੇ ਲੱਗਣ ਵਾਲੇ ਟੈਕਸ ਨੂੰ 110% ਤੋਂ ਘਟਾ ਕੇ 10% ਕਰ ਦਿੱਤਾ ਜਾਵੇਗਾ। ਯੂਰਪ ਤੋਂ ਆਉਣ ਵਾਲੀ ਸ਼ਰਾਬ ਅਤੇ ਵਾਈਨ ਉੱਤੇ ਟੈਕਸ ਘਟ ਸਕਦਾ ਹੈ। ਫਿਲਹਾਲ ਯੂਰਪੀਅਨ ਦੇਸ਼ਾਂ ਦੀ ਸ਼ਰਾਬ ਤੇ 150% ਟੈਰਿਫ ਲੱਗਦਾ ਹੈ, ਜਿਸ ਨੂੰ ਘਟਾ ਕੇ 20 ਤੋਂ 30% ਕੀਤਾ ਜਾਵੇਗਾ। ਭਾਰਤ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਆਰਥਿਕਤਾ ਹੈ, ਜਦਕਿ ਯੂਰਪੀਅਨ ਯੂਨੀਅਨ ਦੂਜੀ ਸਭ ਤੋਂ ਵੱਡੀ। ਇਹ ਦੋਵੇਂ ਮਿਲ ਕੇ ਵਿਸ਼ਵ GDP ਦਾ ਕਰੀਬ 25% ਅਤੇ ਦੁਨੀਆ ਦੇ ਕੁੱਲ ਵਪਾਰ ਦਾ ਲਗਭਗ 1/3 ਹਿੱਸਾ ਰੱਖਦੇ ਨੇ।
आज भारत ने अपने इतिहास का अब तक का सबसे बड़ा फ्री ट्रेड एग्रीमेंट संपन्न किया है। आज 27 तारीख है। ये सुखद संयोग है कि आज ही के दिन यूरोपियन यूनियन के 27 देशों के साथ भारत ये FTA कर रहा है। यह एक ऐतिहासिक समझौता हमारे किसानों, हमारे छोटे उद्योगों, इसकी यूरोपियन मार्केट तक पहुंच आसान बनाएगा, मैन्युफैक्चरिंग में नए अवसर पैदा करेगा और हमारे सर्विसेज सेक्टर के बीच सहयोग को और प्रबल करेगा।
इतना ही नहीं, यह एफटीए भारत और यूरोपियन यूनियन के बीच इन्वेस्टमेंट को बूस्ट करेगा, नई इनोवेशन पार्टनरशिप बनाएगा और वैश्विक स्तर पर सप्लाई चेन को मजबूत करेगा। यानी यह सिर्फ ट्रेड एग्रीमेंट नहीं है, यह साझा समृद्धि का नया ब्लूप्रिंट है। फ्रेंड्स, इस महत्वाकांक्षी एफटीए के साथ साथ हम मोबिलिटी के लिए भी एक नया फ्रेमवर्क बना रहे हैं। इससे भारत के स्टूडेंट्स, वर्कर्स और प्रोफेशनल्स के लिए यूरोपियन यूनियन में नए अवसर खुलेंगे। साइंस एंड टेक्नोलॉजी में हमारा लंबे समय से एक व्यापक सहयोग रहा है। आज हमने इन महत्वपूर्ण लिंकेजेस को भी और मजबूत करने का निर्णय लिया है। फ्रेंड्स, रक्षा और सुरक्षा सहयोग किसी भी स्ट्रेटेजिक पार्टनरशिप की नींव होती है और आज हम इसे सिक्योरिटी एंड डिफेंस पार्टनरशिप के जरिए औपचारिक रूप दे रहे हैं।
ਪ੍ਰਧਾਨ ਮੰਤਰੀ Narendra Modi ਇਸੇ ਹਫ਼ਤੇ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਉਹ 1 ਫਰਵਰੀ ਨੂੰ ਜਲੰਧਰ ਆਉਣਗੇ, ਜਿੱਥੇ ਉਹ ਸੱਚਖੰਡ ਡੇਰਾ ਬੱਲਾਂ ਵਿਖੇ ਮੱਥਾ ਟੇਕਣਗੇ। ਕੇਂਦਰੀ ਰਾਜ ਮੰਤਰੀ Ravneet Bittu ਨੇ ਇਸ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ 1 ਫਰਵਰੀ ਨੂੰ ਸ਼ਾਮ 4 ਵਜੇ ਪੰਜਾਬ ਪਹੁੰਚਣਗੇ। ਜ਼ਿਕਰਯੋਗ ਹੈ ਕਿ 25 ਫਰਵਰੀ ਨੂੰ ਹੀ ਡੇਰਾ ਸੱਚਖੰਡ ਬੱਲਾਂ ਦੇ ਸੰਤ ਨਿਰੰਜਣ ਦਾਸ ਨੂੰ ਪਦਮ ਸ਼੍ਰੀ ਅਵਾਰਡ ਲਈ ਚੁਣਿਆ ਗਿਆ ਸੀ। ਇਸ ਤੋਂ ਤੁਰੰਤ ਬਾਅਦ ਪ੍ਰਧਾਨ ਮੰਤਰੀ ਦਾ ਇਹ ਦੌਰਾ ਹੋ ਰਿਹਾ ਹੈ। ਸਿਆਸੀ ਮਾਹਿਰ ਪ੍ਰਧਾਨ ਮੰਤਰੀ ਦੇ ਇਸ ਦੌਰੇ ਨੂੰ ਪੰਜਾਬ ਦੀਆਂ 2027 ਦੀਆਂ ਚੋਣਾਂ ਤੋਂ ਪਹਿਲਾਂ ਭਾਜਪਾ ਦੀ ਦੁਆਬਾ ਬੈਲਟ 'ਚ ਮਜ਼ਬੂਤ ਪੈਰ ਧਰਨ ਦੀ ਕੋਸ਼ਿਸ਼ ਵਜੋਂ ਦੇਖ ਰਹੇ ਨੇ। ਭਾਜਪਾ ਇਸ ਸਮੇਂ ਖਾਸ ਤੌਰ ਤੇ ਇਸ ਬੈਲਟ ਨੂੰ ਟਾਰਗੇਟ ਕਰ ਰਹੀ ਹੈ। ਕੇਂਦਰੀ ਰਾਜ ਮੰਤਰੀ Ravneet Bittu ਨੇ ਦੱਸਿਆ ਕਿ ਪ੍ਰਧਾਨ ਮੰਤਰੀ ਦੇ ਦੌਰੇ ਵਾਲੇ ਦਿਨ ਬਜਟ ਸੈਸ਼ਨ ਹੈ। ਪ੍ਰਧਾਨ ਮੰਤਰੀ ਸੈਸ਼ਨ ਤੋਂ ਬਾਅਦ ਕਰੀਬ 4 ਵਜੇ ਡੇਰਾ ਬੱਲਾਂ ਪਹੁੰਚਣਗੇ। ਬਿੱਟੂ ਨੇ ਕਿਹਾ ਕਿ ਗੁਰੂ ਸਾਹਿਬ ਦੇ ਪੂਰਾ ਸਾਲ ਸਮਾਗਮ ਚੱਲਣੇ ਨੇ। ਹਾਲਾਂਕਿ ਉਹਨਾਂ ਨੇ ਇਸ ਦੌਰੇ ਨੂੰ ਸਿਆਸਤ ਨਾਲ ਨਾ ਜੋੜਨ ਦੀ ਗੱਲ ਕਹੀ ਹੈ। ਵਿਕਸਿਤ ਭਾਰਤ ਜੀ ਰਾਮ ਜੀ ਯੋਜਨਾ ਦੇ ਪ੍ਰਚਾਰ ਲਈ ਅੱਜ ਭਾਜਪਾ ਵੱਲੋਂ ਪਟਿਆਲਾ ਵਿਖੇ ਜਾਗਰੂਕਤਾ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਨੂੰ ਸੰਬੋਧਨ ਕਰਦਿਆਂ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਭ੍ਰਸ਼ਟਾਚਾਰ ਖਤਮ ਕਰਨ ਲਈ ਮਨਰੇਗਾ ਯੋਜਨਾ ਦੇ ਨਾਮ 'ਚ ਬਦਲਾਅ ਕੀਤਾ ਗਿਆ ਹੈ। ਇਸ ਦੌਰਾਨ ਅਸ਼ਵਨੀ ਸ਼ਰਮਾ ਨੇ ਮਾਨ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ। ਉਹਨਾਂ ਕਿਹਾ ਕਿ ਮਾਨ ਸਰਕਾਰ ਸਿਹਤ ਬੀਮਾ ਯੋਜਨਾ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਸਰਕਾਰ ਨੇ ਇਸ ਯੋਜਨਾ ਲਈ ਬੀਮਾ ਕੰਪਨੀ ਨੂੰ ਸਿਰਫ 1 ਲੱਖ ਰੁਪਏ ਦਾ ਪ੍ਰੀਮੀਅਮ ਦੇਣਾ ਹੈ। ਇਸ ਦੇ ਨਾਲ ਹੀ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਸਰਕਾਰ ਨੇ ਔਰਤਾਂ ਨੂੰ 1000 ਰੁਪਏ ਮਹੀਨਾ ਦੇਣ ਦਾ ਵਾਅਦਾ ਪੂਰਾ ਨਹੀਂ ਕੀਤਾ। ਉਹਨਾਂ ਪੰਜਾਬ ਦੀ ਕਾਨੂੰਨ ਵਿਵਸਥਾ ਅਤੇ ਨਸ਼ਿਆਂ ਨੂੰ ਲੈ ਕੇ ਵੀ ਮਾਨ ਸਰਕਾਰ ਦੀਆਂ ਨੀਤੀਆਂ ਤੇ ਸਵਾਲ ਚੁੱਕੇ ਨੇ।
ਰੋਲਾ ਪਾਤਾ, ਢੰਡੋਰਾ ਪਿੱਟਤਾ 6 ਮਹੀਨੇ ਪਹਿਲਾਂ ਹੈਲਥ 10 ਲੱਖ ਰੁਪਏ ਦੀ ਇੰਸ਼ੋਰੈਂਸ। ਉਹ ਜਿਹੜਾ ਬੰਦਾ Narendra Modi ਦੀ ਆਯੁਸ਼ਮਾਨ ਯੋਜਨਾ 5 ਲੱਖ ਵਾਲੀ ਸੀ, ਉਹ ਪੰਜਾਬ ਦੇ ਅੰਦਰ ਨਹੀਂ ਚਲਾ ਸਕਿਆ, ਉਹ 10 ਲੱਖ ਦੀ ਇੰਸ਼ੋਰੈਂਸ ਕਰੇਗਾ? ਔਰ ਉਹਨਾਂ ਨੇ ਦੱਸਿਆ ਨਾ, ਜਿਹੜੀ ਕੰਪਨੀ ਹੈ 1 ਲੱਖ ਦਾ ਇੰਸ਼ੋਰੈਂਸ ਦੇ ਰਹੀ ਹੈ, 9 ਲੱਖ ਕਿੱਥੋਂ ਆਏਗਾ? ਤੁਸੀਂ 9 ਲੱਖ ਦੀ ਗੱਲ ਕਰ ਰਹੇ ਸੀ ਅਨਿਲ ਜੀ, ਇਹ ਭੈਣਾਂ ਨੂੰ ਪੁੱਛ ਲਓ, ਇਹ ਤੇ ਐਸੇ ਠੱਗ ਨੇ, ਇਹਨਾਂ ਦੀਆਂ ਵੋਟਾਂ ਲੈਣੀਆਂ ਸੀ, ਇਹ ਵੀ ਇੰਨੀਆਂ ਭੋਲੀਆਂ ਭਾਲੀਆਂ, ਇੱਕ ਮੌਕਾ, ਇੱਕ ਮੌਕਾ, 1000 ਰੁਪਇਆ, 1000 ਰੁਪਇਆ ਮਿਲ ਗਿਆ। ਹੁਣ ਦੱਸੋ ਸਹੀ ਜਰਾ। ਹੁਣ ਇੱਕ ਗੱਲ ਹੋਰ ਸੁਣ ਲਿਓ, ਇਹ 4 ਸਾਲਾਂ ਦਾ ਬਣ ਗਿਆ 48,000, 5 ਸਾਲਾਂ ਦਾ ਬਣਨਾ 60,000। ਕਿਤੇ 1000 ਦੇ ਚੱਕਰ 'ਚ ਫਿਰ ਇਹਨਾਂ ਦੇ ਚੱਕਰਾਂ 'ਚ ਨਾ ਆ ਜਿਓ। ਜਦੋਂ 1000 ਦੀ ਗੱਲ ਕਰਨ, ਉਹਨਾਂ ਨੂੰ ਕਹਿਣਾ ਮੇਰਾ ਹੱਕ ਇੱਥੇ ਰੱਖ, ਕਰਾ ਪਹਿਲਾਂ 60,000 ਰੁਪਇਆ ਜਮਾ, ਫਿਰ ਅਗਲੀ ਗੱਲ ਤੇਰੀ ਸੁਣਾਂਗੇ। ਇਹ ਧੋਖੇਬਾਜ਼ ਲੋਕ ਨੇ, ਫਰੇਬੀ ਲੋਕ ਨੇ, ਝੂਠ ਬੋਲਣ ਵਾਲੇ ਲੋਕ ਨੇ। ਕਦੀ ਕੀ ਨਵਾਂ ਨਵਾਂ ਸ਼ੋਸ਼ਾ। ਇੱਕ ਗੱਲ ਤੇ ਹੈ ਨਾ, ਇਹਨਾਂ ਨੇ ਮੰਨ ਲਈ ਨਾ ਕਿ ਪੰਜਾਬ 'ਚ ਗੈਂਗਸਟਰ ਨੇ, ਇਹ ਤਾਂ ਮੰਨ ਲਿਆ ਨਾ ਕਿ ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ ਹੈ, ਇਸ ਕਰਕੇ ਪ੍ਰਹਾਰ ਚਲਾਉਣ ਦੀ ਜ਼ਰੂਰਤ ਪਈ। ਪਰ ਪ੍ਰਹਾਰ ਤੇ ਹੀ ਪ੍ਰਹਾਰ ਹੋ ਗਿਆ। ਨਾਭਾ ਦੇ ਅੰਦਰ ਇਹਨਾਂ ਦੇ ਆਪਣੇ ਕਰਮਚਾਰੀ ਦੇ ਉੱਤੇ ਹਮਲਾ ਹੋ ਗਿਆ ਔਰ ਇਹ ਹੱਥ ਮਲਦੇ ਰਹਿ ਗਏ। ਇਹਨਾਂ ਨੇ ਯੁੱਧ ਚਲਾਇਆ, ਯੁੱਧ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ। ਮੈਂ ਤਰਨ ਤਾਰਨ ਗਿਆ, ਮੇਰੇ ਨਾਲ ਕੋਈ ਵੀ ਜਾ ਸਕਦਾ, ਪੱਤਰਕਾਰ ਵੀ ਜਾ ਸਕਦਾ, ਮੈਂ ਕੋਈ ਗੱਲ ਝੂਠੀ ਨਹੀਂ ਬੋਲਦਾ ਰਾਜਨੀਤੀ ਚ ਹੋ ਕੇ ਵੀ। ਮੈਂ ਇੱਕ ਪਰਿਵਾਰ ਦੇ ਅੰਦਰ ਗਿਆ, ਇੱਕ ਮਾਂ ਨੂੰ ਮੈਂ ਮਿਲਿਆ, ਉਹਦੇ ਨੌਜਵਾਨ ਬੇਟੇ ਦੀ ਡੈਥ ਹੋਈ ਹੋਈ ਸੀ ਔਰ ਉਹ ਮਾਂ ਉਹਦਾ ਸ਼ੋਕ ਮਨਾ ਰਹੀ ਹੈ ਔਰ ਨਾਲ ਜਿਹੜੀ ਅਗਲੀ ਗੱਲ ਕਹਿ ਰਹੀ ਹੈ ਨਾ, ਕਹਿੰਦੀ ਪੁੱਤ ਮੇਰੇ ਦੋ ਮੁੰਡੇ ਆ, ਇੱਕ ਮਰ ਗਿਆ ਤੇ ਮੈਂ ਵਾਹਿਗੁਰੂ ਦੇ ਅੱਗੇ ਇਹ ਅਰਦਾਸ ਕਰਦੀ ਆ ਰੋਜ਼, ਜਾਂ ਤੇ ਇਹਦਾ ਨਸ਼ਾ ਛਡਾ ਦੇ ਜਾਂ ਇਹਨੂੰ ਵੀ ਚੱਕ ਕੇ ਲੈ ਜਾ।
ਬਠਿੰਡਾ ਦੇ ਮੌੜ ਮੰਡੀ ਵਿਖੇ ਗਣਤੰਤਰ ਦਿਵਸ ਸਮਾਗਮ ਦੌਰਾਨ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ Sukhbir Singh Maiserkhana ਤੇ ਲਗਾਏ ਭ੍ਰਿਸ਼ਟਾਚਾਰ ਦੇ ਆਰੋਪਾਂ ਤੇ ਸਿਆਸਤ ਭਖ ਗਈ ਹੈ। ਇਹ ਵਿਵਾਦ ਕੁਰਸੀ ਤੇ ਬੈਠਣ ਨੂੰ ਲੈ ਕੇ ਸ਼ੁਰੂ ਹੋਇਆ ਸੀ। ਕਰਨੈਲ ਸਿੰਘ ਨੇ ਆਰੋਪ ਲਗਾਇਆ ਸੀ ਕਿ ਵਿਧਾਇਕ ਮਾਈਸਰਖਾਨਾ ਨੇ ਉਸ ਨੂੰ ਨਗਰ ਕੌਂਸਲ ਦਾ ਪ੍ਰਧਾਨ ਬਣਾਉਣ ਲਈ 30 ਲੱਖ ਰੁਪਏ ਲਏ ਨੇ। Shiromani Akali Dal ਦੇ ਸੀਨੀਅਰ ਆਗੂ ਜਨਮੇਜਾ ਸਿੰਘ ਸੇਖੋਂ ਨੇ ਅੱਜ ਕਿਹਾ ਕਿ ਇਸ ਘਟਨਾ ਨੇ ਮਾਨ ਸਰਕਾਰ ਦੇ ਭ੍ਰਿਸ਼ਟਾਚਾਰੀ ਚਿਹਰੇ ਨੂੰ ਪੂਰੀ ਤਰ੍ਹਾਂ ਨੰਗਾ ਕਰ ਦਿੱਤਾ ਹੈ। ਇਸ ਦੇ ਨਾਲ ਹੀ ਮਾਨ ਸਰਕਾਰ ਦੀ ਇਮਾਨਦਾਰੀ ਦੀ ਪੋਲ ਵੀ ਖੁੱਲ੍ਹ ਗਈ ਹੈ। ਉਹਨਾਂ ਇਸ ਘਟਨਾ ਦੀ ਨਿਰਪੱਖ ਜਾਂਚ ਅਤੇ ਆਰੋਪੀ ਵਿਧਾਇਕ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ।
ਕੱਲ੍ਹ ਜੋ 26 ਜਨਵਰੀ ਦੇ ਵਿੱਚ ਮੌੜ ਵਿਖੇ ਜੋ ਘਟਨਾ ਵਾਪਰੀ ਹੈ, ਜ਼ਿਲ੍ਹਾ ਨਗਰ ਪੰਚਾਇਤ ਦਾ ਜਿਹੜਾ ਮੌੜ ਨਗਰ ਪਾਲਿਕਾ ਦਾ ਪ੍ਰਧਾਨ ਹੈ, ਉਸ ਨੇ ਸ਼ਰੇਆਮ ਐਮਐਲਏ ਨੂੰ ਕਿਹਾ ਕਿ ਤੂੰ 30 ਲੱਖ ਰੁਪਈਆ ਮੇਰੇ ਤੋਂ ਪ੍ਰਧਾਨ ਬਣਨ ਦਾ ਲਿਆ ਹੈ। ਇਹ ਪੰਜਾਬ ਸਰਕਾਰ ਦੇ ਜਿਹੜੇ ਐਮਐਲਏ ਆ, ਉਹਨਾਂ ਦੀ ਇਮਾਨਦਾਰੀ ਨੂੰ ਜਾਗਰਤ ਕਰਦਾ ਹੈ ਕਿ ਕਿੰਨੇ ਇਮਾਨਦਾਰ ਸਰਕਾਰ ਹੈ, ਜਿਹੜੇ ਨਗਰ ਦੀਆਂ ਮਿਊਨਿਸਪੈਲਿਟੀਆਂ ਦੇ ਪ੍ਰਧਾਨ ਬਣਾਉਣ ਦੇ ਵੀ 30-30 ਲੱਖ ਰੁਪਈਏ ਲੈਂਦੇ ਆ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜੇ ਤੁਹਾਡੀ ਸਰਕਾਰ ਸੱਚੀ ਸੁੱਚੀ ਹੈ ਤਾਂ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਵੀ ਕਿਹਨੇ 30 ਲੱਖ ਰੁਪਈਆ ਦਿੱਤਾ, ਕਿੱਥੋਂ ਆਇਆ ਤੇ ਕਿਵੇਂ ਉਹਨੇ ਲਿਆ, ਕਿਉਂਕਿ ਸ਼ਰੇਆਮ ਪ੍ਰਧਾਨ ਨੇ ਜਿਹੜਾ ਤੋਹਮਤਾਂ ਲਾਈਆਂ ਐਮਐਲਏ ਤੇ, ਔਰ ਇਹ ਸਰਕਾਰ ਦੀ ਭ੍ਰਿਸ਼ਟਾਚਾਰ ਜਿਹੜੀ ਸਰਕਾਰ ਹੈ ਉਹਦਾ ਦਿਖਾਵਾ ਹੈ। ਸੋ ਮੈਂ ਅੱਜ ਇਹ ਜਿਹੜਾ ਭ੍ਰਿਸ਼ਟਾਚਾਰ ਦਾ ਨੰਗਾ ਨਾਚ ਉੱਥੇ ਹੋਇਆ ਹੈ, ਇਹਦੀ ਨਿੰਦਾ ਵੀ ਕਰਦਾ ਔਰ ਇਹਦੇ ਵਾਸਤੇ ਸਰਕਾਰ ਤੋਂ ਮੰਗ ਵੀ ਕਰਦਾ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਕਿ ਇੱਕ ਐਮਐਲਏ ਨੇ ਪ੍ਰਧਾਨ ਬਣਾਉਣ ਵਾਸਤੇ ਜ਼ਿਲ੍ਹੇ ਕਮੇਟੀ ਦਾ 30 ਲੱਖ ਰੁਪਈਆ ਲਿਆ ਔਰ ਉਸ ਤੇ ਪਰਚਾ ਹੋਣਾ ਚਾਹੀਦਾ।
ਪੰਜਾਬ ਅਤੇ ਚੰਡੀਗੜ੍ਹ 'ਚ ਅੱਜ ਅਚਾਨਕ ਮੌਸਮ ਬਦਲ ਗਿਆ। ਚੰਡੀਗੜ੍ਹ ਦੇ ਨਾਲ-ਨਾਲ ਅੰਮ੍ਰਿਤਸਰ, ਮੋਹਾਲੀ, ਲੁਧਿਆਣਾ ਤੇ ਜਲੰਧਰ 'ਚ ਮੀਂਹ ਪਿਆ। ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਸੰਗਰੂਰ 'ਚ ਗੜੇਮਾਰੀ ਹੋਈ। ਮੋਹਾਲੀ ਤੇ ਅੰਮ੍ਰਿਤਸਰ 'ਚ ਹਨੇਰਾ ਛਾ ਜਾਣ ਕਾਰਨ ਦਿਨ ਵੇਲੇ ਹੀ ਰਾਤ ਵਰਗੀ ਸਥਿਤੀ ਬਣ ਗਈ। ਮੌਸਮ ਵਿਗਿਆਨ ਕੇਂਦਰ ਨੇ ਪੂਰੇ ਦਿਨ ਲਈ ਸੂਬੇ 'ਚ ਗਰਜ ਚਮਕ ਦੇ ਨਾਲ ਮੀਂਹ, ਬਿਜਲੀ ਡਿੱਗਣ ਤੇ 40 ਤੋਂ 50 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦਾ ਯੈਲੋ ਅਲਰਟ ਜਾਰੀ ਕੀਤਾ ਹੈ।
ਲੋਕਾਂ ਨੂੰ ਦਰੱਖਤਾਂ ਅਤੇ ਬਿਜਲੀ ਦੇ ਖੰਭਿਆਂ ਹੇਠ ਖੜ੍ਹੇ ਨਾ ਹੋਣ ਦੀ ਸਲਾਹ ਦਿੱਤੀ ਗਈ ਹੈ। ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੀ ਮੁਖੀ ਪਵਨੀਤ ਕੌਰ ਕਿੰਗਰਾ ਨੇ ਕਿਹਾ ਹੈ ਕਿ 28 ਜਨਵਰੀ, 31 ਜਨਵਰੀ ਅਤੇ 1 ਫਰਵਰੀ ਨੂੰ ਵੀ ਕੁਝ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ।
ਸੋ ਇਹਦੇ ਕਰਕੇ ਪੰਜਾਬ ਦੇ ਵਿੱਚ ਅੱਜ ਕਾਫੀ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਜਿਹੜੀ ਗਰਜ ਚਮਕ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਪਰ ਕੱਲ੍ਹ ਤੋਂ ਕੰਡੀਸ਼ਨਸ ਕਲੀਅਰ ਹੋ ਜਾਣਗੀਆਂ। ਕੱਲ੍ਹ ਨੂੰ ਸਿਰਫ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ, ਪਰ ਹੋਰ ਕਿਸੇ ਹਿੱਸੇ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਨਹੀਂ ਹੈ ਔਰ ਕੱਲ੍ਹ ਤੋਂ ਜਿਹੜੀਆਂ ਕੋਲਡ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਇੱਕ ਵਾਰੀ ਫਿਰ ਤੋਂ ਬਣ ਸਕਦੀਆਂ ਨੇ।
ਮੈਮ, ਅੱਜ ਕੋਈ ਅਲਰਟ ਵਗੈਰਾ ਵੀ ਜਾਰੀ ਕੀਤਾ ਅੱਜ?
ਬਿਲਕੁਲ ਜੀ, ਅੱਜ ਯੈਲੋ ਅਲਰਟ ਪੰਜਾਬ ਦੇ ਲਗਭਗ ਸਾਰੇ ਡਿਸਟ੍ਰਿਕਟਸ ਵਾਸਤੇ ਜਾਰੀ ਕੀਤਾ ਗਿਆ। ਸਪੈਸ਼ਲੀ ਜਿਹੜੇ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਕੁਝ ਥਾਵਾਂ ਤੇ ਜਿਹੜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਜਾਂ ਗਰਜ ਚਮਕ ਹੋ ਸਕਦੀ ਹੈ ਜਾਂ ਤੇਜ਼ ਹਵਾ ਹੋ ਸਕਦੀ ਹੈ ਔਰ ਸਾਊਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਕੋਲਡ ਵੇਵ ਹੋ ਸਕਦੀ ਹੈ। ਸੋ ਸਾਰੇ ਡਿਸਟ੍ਰਿਕਟਸ ਵਾਸਤੇ ਹੀ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਸਾਊਥ ਵੈਸਟਰਨ ਔਰ ਕੁਝ ਨਰਦਰਨ, ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਿਹੜਾ ਕੋਲਡ ਵੇਵ ਕੰਡੀਸ਼ਨਸ ਵਾਸਤੇ ਕੀਤਾ ਗਿਆ
ਤੇ ਮੈਮ, ਕਿੰਨੇ ਐਮਐਮ ਹੁਣ ਤੱਕ ਬਾਰਿਸ਼ ਹੋ ਚੁੱਕੀ ਹੈ ਜਨਵਰੀ ਮਹੀਨੇ ਦੀ ਜੇਕਰ ਗੱਲ ਕੀਤੀ ਜਾਵੇ ਤੇ ਐਵਰੇਜ ਕਿੰਨੇ
ਹੈ। ਜੀ, ਜਨਵਰੀ ਮਹੀਨੇ ਦੀ ਹੁਣ ਤੱਕ ਦੀ ਬਾਰਿਸ਼ ਜਿਹੜੀ ਲਗਭਗ 50 ਮਿਲੀਮੀਟਰ ਹੋ ਚੁੱਕੀ ਹੈ ਔਰ ਨਾਰਮਲ ਬਾਰਿਸ਼ ਜਿਹੜੀ ਜਨਵਰੀ ਮਹੀਨੇ ਦੀ 28.3 ਮਿਲੀਮੀਟਰ ਹੈ।
ਮੈਮ, ਕਹਿ ਸਕਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਉਹ ਠੰਡ ਵੱਧ ਸਕਦੀ ਹੈ ਹੋਰ ਜਾਂ ਟੈਂਪਰੇਚਰ ਡਾਊਨ ਹੋ ਸਕਦੇ ਨੇ?
ਬਿਲਕੁਲ ਜੀ, ਕਿਉਂਕਿ ਕੱਲ੍ਹ ਤੋਂ ਕੰਡੀਸ਼ਨਸ ਕਲੀਅਰ ਹੋ ਜਾਣਗੀਆਂ ਤੇ ਇੱਕ ਵਾਰੀ ਫੇਰ ਜਿਹੜਾ ਥੋੜ੍ਹੀਆਂ ਕੋਲਡ ਵੇਵ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣ ਸਕਦੀਆਂ ਨੇ ਔਰ ਇਹਦੇ ਵਾਸਤੇ IMD ਵੱਲੋਂ ਸਾਊਥ ਵੈਸਟਰਨ, ਕੁਝ ਨਰਦਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਮੈਮ,
ਕਿਸਾਨਾਂ ਲਈ ਕਿਵੇਂ ਦਾ ਮੌਸਮ? ਜੀ, ਫਾਰਮਰਸ ਵਾਸਤੇ ਕਿਉਂਕਿ ਹੁਣ ਟੈਂਪਰੇਚਰ ਨੀਅਰ ਨਾਰਮਲ ਹੀ ਐਕਸਪੈਕਟਡ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਲੀਅਰ ਰਹਿਣ ਦੀ ਸੰਭਾਵਨਾ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਵੈਦਰ ਕੰਡੀਸ਼ਨਸ ਨੇ, ਸੋ ਜਿਹੜੇ ਆਮ ਫਾਰਮ ਆਪਰੇਸ਼ਨਸ ਉਹ ਕੰਟੀਨਿਊ ਕਰ ਸਕਦੇ ਨੇ।
ਕੋਈ ਫੋਗ ਵਗੈਰਾ ਦੀ ਤਾਂ ਨਹੀਂ ਜੀ ਭਵਿੱਖਬਾਣੀ ਆਉਣ ਵਾਲੇ ਦਿਨਾਂ 'ਚ ਜਾਂ ਮੌਸਮ ਕਲੀਅਰ ਰਹੇਗਾ, ਸਨਸ਼ਾਈਨ ਰਹੇਗੀ ਜਾਂ ਕਿੱਦਾਂ?
ਜੀ, ਕੋਲਡ ਵੇਵ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਬਣ ਸਕਦੀਆਂ ਨੇ, ਸੋ ਫੌਗ ਵੀ ਹੋ ਸਕਦੀ ਹੈ।
ਫੋਗ
ਸੋ ਯੈਲੋ ਅਲਰਟ ਇਹਦੇ ਵਾਸਤੇ IMD ਵੱਲੋਂ ਜਾਰੀ ਕੀਤਾ ਗਿਆ
ਕਿਤੇ ਕਿਤੇ।
ਮੈਮ, ਪਹਾੜੀ ਇਲਾਕੇ 'ਚ ਵੀ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਕਿਸ ਤਰ੍ਹਾਂ ਲੋਕ ਆਪਣੀ ਸਿਹਤ ਦਾ ਧਿਆਨ ਰੱਖਣ, ਕੀ ਲੋਕਾਂ ਨੂੰ ਸਲਾਹ?
ਹੈ। ਜੀ, ਕਿਉਂਕਿ ਜਿਵੇਂ ਅਸੀਂ ਪਹਿਲਾਂ ਵੀ ਟਾਈਮ ਟੂ ਟਾਈਮ ਦੱਸਦੇ ਰਹਿੰਦੇ ਹਾਂ ਕਿ ਬੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਬਣੀਆਂ ਹੋਈਆਂ ਨੇ, ਕਿਉਂਕਿ ਕੁਝ ਦਿਨ ਕਾਫੀ ਜਿਹੜੀ ਅੱਛੀ ਧੁੱਪ ਹੁੰਦੀ ਹੈ ਔਰ ਫਿਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਜਾਂਦੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਆਈ ਸੀ, ਪਰ ਹੁਣ ਫਿਰ ਕਿਉਂਕਿ ਕਲਾਊਡੀ ਕੰਡੀਸ਼ਨਸ ਬਣ ਗਈਆਂ, ਨਾਈਟ ਟਾਈਮ ਟੈਂਪਰੇਚਰ ਵੱਧ ਗਿਆ।
ਇਸੇ ਤਰ੍ਹਾਂ ਡੇ ਟਾਈਮ ਟੈਂਪਰੇਚਰ ਪਹਿਲਾਂ ਪਿਛਲੇ 3-4 ਦਿਨ ਪਹਿਲਾਂ ਨਾਰਮਲ ਤੋਂ 3 ਤੋਂ 4 ਡਿਗਰੀ ਸੈਂਟੀਗ੍ਰੇਡ ਉੱਪਰ ਹੋ ਗਿਆ ਸੀਗਾ, ਪਰ ਫਿਰ ਨੀਚੇ ਆ ਗਿਆ। ਸੋ ਕਾਫੀ ਵੇਰੀਏਬਲ ਵੈਦਰ ਕੰਡੀਸ਼ਨਸ ਬਣੀਆਂ ਹੋਈਆਂ ਨੇ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨਸ ਦੇ ਵਿੱਚ ਸਿਹਤ 'ਤੇ ਕਈ ਵਾਰੀ ਉਹਦਾ ਬੜਾ ਨੁਕਸਾਨ ਹੋ ਜਾਂਦਾ। ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਅਵੋਇਡ ਕਰਨਾ ਚਾਹੀਦਾ ਔਰ ਹੈਲਦੀ ਡਾਈਟ ਜ਼ਰੂਰ ਲੈਣੀ ਚਾਹੀਦੀ।
ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਸਰਹੱਦ ਪਾਰੋਂ ਨਸ਼ਾ ਤੇ ਨਜਾਇਜ਼ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਇੱਕ ਸੰਗਠਿਤ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ। ਇਸ ਕਾਰਵਾਈ 'ਚ ਪੁਲਿਸ ਨੇ 4 ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ 'ਚੋਂ 1.5 ਕਿਲੋ ਹੈਰੋਇਨ, 2 ਆਧੁਨਿਕ ਪਿਸਤੌਲ, 34 ਜ਼ਿੰਦਾ ਕਾਰਤੂਸ ਤੇ 1,98,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਬਰਾਮਦ ਕੀਤੀ ਗਈ ਹੈਰੋਇਨ ਦੀ ਅੰਤਰਰਾਸ਼ਟਰੀ ਬਾਜ਼ਾਰ 'ਚ ਕੀਮਤ ਕਰੋੜਾਂ ਰੁਪਏ ਦੱਸੀ ਜਾ ਰਹੀ ਹੈ। ਪੁਲਿਸ ਕਮਿਸ਼ਨਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਅੰਮ੍ਰਿਤਸਰ ਦੇ ਲੋਪੋਕੇ ਖੇਤਰ ਦੇ ਪਿੰਡ ਰਾਣੀਆਂ ਦੇ ਰਹਿਣ ਵਾਲੇ ਨੇ ਅਤੇ ਆਪਸ 'ਚ ਰਿਸ਼ਤੇਦਾਰ ਨੇ। ਮੁਲਜ਼ਮਾਂ ਦੀ ਉਮਰ 19 ਸਾਲ ਤੋਂ 33 ਸਾਲ ਦੇ ਵਿਚਕਾਰ ਹੈ। ਮੁੱਢਲੀ ਜਾਂਚ 'ਚ ਸਾਹਮਣੇ ਆਇਆ ਹੈ ਕਿ ਇਹਨਾਂ ਖਿਲਾਫ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਸੀ।
ਇਹਦੇ ਚਾਰ ਦੋਸ਼ੀ ਗ੍ਰਿਫਤਾਰ ਹੋਏ ਨੇ। 1.5 KG heroin, ਦੋ ਸੋਫਿਸਟੀਕੇਟਡ ਪਿਸਟਲਸ, 1,98,000 ਰੁਪਇਆ ਡਰੱਗ ਮਨੀ ਤੇ 34 ਲਾਈਵ ਕਾਰਟ੍ਰਿਜਸ ਨੇ 9 mm ਦੇ, ਇਹ ਰਿਕਵਰੀ ਹੋਈ ਹੈ। ਜੇ ਆਪਾਂ ਇਹਦੀ ਸਾਰੀ ਡਿਟੇਲ ਦੇਖੀਏ ਤਾਂ ਇਹ ਬੇਸਿਕਲੀ ਸਾਰੀ ਇੱਕ ਐਕਸਟੈਂਡਡ ਫੈਮਿਲੀ ਹੈ, ਸਾਰੇ ਚਾਚੇ ਤਾਇਆਂ ਦੇ ਮੁੰਡੇ ਹੈ। ਰਾਣੀਆਂ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅੰਮ੍ਰਿਤਸਰ ਰੂਰਲ ਦੇ ਵਿੱਚ, ਲੋਪੋਕੇ ਪੁਲਿਸ ਸਟੇਸ਼ਨ ਦੇ ਵਿੱਚ, ਔਰ ਆਪਣੇ ਖੇਤਾਂ ਦੇ ਵਿੱਚ ਇਹ ਜਿਹੜੀਆਂ ਕਨਸਾਈਨਮੈਂਟਸ ਹੈ ਡਰੋਨ ਰਾਹੀਂ ਬਾਹਰੋਂ ਮੰਗਵਾ ਕੇ ਪਾਕਿਸਤਾਨ ਸਾਈਡ ਤੋਂ ਉੱਥੇ ਡ੍ਰੌਪਿੰਗ ਕਰਾਉਂਦੇ ਸੀ ਤੇ ਅੱਗੇ ਉਹਨੂੰ ਜਿਹੜਾ ਪਹੁੰਚਾਉਣ ਦਾ ਕੰਮ ਕਰਦੇ ਸੀ। ਇਹਦੇ 'ਚ ਜਿਹੜੇ ਇਹ ਸਭ ਤੋਂ ਪਹਿਲਾਂ ਨਾਕੇ ਦੇ ਉੱਤੇ ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਫੜੇ ਗਏ ਜਿਹੜੇ ਦੋ ਅਕਿਊਜ਼ਡ, ਉਸ ਤੋਂ ਬਾਅਦ ਦੂਜਿਆਂ ਦੀ ਵੀ ਜਿਹੜੀ ਗ੍ਰਿਫਤਾਰੀ ਹੋਈ। ਟੋਟਲ ਜਿਹੜੇ ਜਸਕਿੰਦਰ ਸਿੰਘ ਏਲੀਅਸ ਸਿਕੰਦਰ, ਇਹ ਪਿੰਡ ਰਾਣੀਆਂ ਦਾ, ਇਹ ਡੇਅਰੀ ਦਾ ਕੰਮ ਵੀ ਕਰਦਾ ਇੱਥੇ ਛੇਹਰਟੇ ਦੇ ਵਿੱਚ ਰਹਿਣ ਵਾਲਾ, ਪਿੱਛੋਂ ਰਾਣੀਆਂ ਦਾ ਹੀ ਹੈ, ਇੱਥੇ ਡੇਅਰੀ ਫਾਰਮ ਦਾ ਕੰਮ ਹੈ, ਉਹਦੀ ਆੜ ਦੇ ਵਿੱਚ ਇਹ ਸ਼ਹਿਰ 'ਚ ਰਹਿ ਰਿਹਾ। ਹਰਪਾਲ, ਇਹ ਵੀ ਜਿਹੜਾ ਹੈਗਾ ਇਹ ਉੱਥੋਂ ਰਾਣੀਆਂ ਦਾ ਹੀ ਹੈ। ਗੁਰਮੁਖ, ਇਹ ਵੀ ਰਾਣੀਆਂ ਦਾ। ਸਾਰੇ ਐਗਰੀਕਲਚਰ ਦਾ ਕੰਮ ਕਰਦੇ, ਬਾਕੀ ਸਿਰਫ ਇਹ ਜਿਹੜਾ ਸਿਕੰਦਰ ਹੈ ਇਹੀ ਇੱਕ ਡੇਅਰੀ ਫਾਰਮ ਦਾ ਕੰਮ ਕਰਦਾ। ਸੁਖਦੀਪ, ਉਹ ਵੀ ਇਹਨਾਂ ਦਾ ਰਿਸ਼ਤੇਦਾਰ ਹੈ, 19 ਸਾਲ ਦਾ ਹੈ। ਸੋ ਜੇ ਇਹਨਾਂ ਦਾ ਆਪਾਂ ਏਜ ਗਰੁੱਪ ਦੇਖੀਏ, 19 ਤੋਂ 33 ਸਾਲ ਹੈ। ਔਰ ਸਭ ਤੋਂ ਪਹਿਲਾਂ ਜਿਹੜੀ ਅਰੈਸਟ ਹੋਈਆਂ ਗੁਰਮੁਖ ਤੇ ਸੁਖਦੀਪ, ਇਹਨਾਂ ਦੇ ਡਿਸਕਲੋਜ਼ਰ ਤੇ ਦੋ ਪਿਸਟਲ 9 mm ਤੇ .30 ਬੋਰ ਦਾ ਜਿਹੜਾ ਪਿਸਟਲ ਹੈ ਸੋਫਿਸਟੀਕੇਟਡ, ਉਹ ਰਿਕਵਰ ਹੋਏ। ਉਸ ਤੋਂ ਬਾਅਦ ਜਸਕਿੰਦਰ ਦੀ ਤੇ ਹਰਪਾਲ ਦੀ ਪੁੱਛਗਿੱਛ ਤੋਂ ਬਾਅਦ 1.5 ਕੇਜੀ ਹੀਰੋਇਨ ਵੀ ਰਿਕਵਰ ਹੋਈ।
ਇਹ ਸਾਰੇ ਜਣੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਇਨ ਟੱਚ ਸੀ। ਔਰ ਜਿਹੜੀ ਮੇਨ ਖਾਸ ਗੱਲ ਇਹਦੇ 'ਚ ਦੇਖਣ ਵਾਲੀ ਹੈ ਕਿ ਜਿਹੜੇ ਕਾਰਟ੍ਰਿਜਸ ਮਿਲੇ ਆ 34, ਜੇ ਤੁਸੀਂ ਪਿੱਛੇ ਆਪਾਂ ਧਿਆਨ ਮਾਰੀਏ ਤਾਂ ਜਿਹੜੇ ਪਿਸਟਲਸ ਕਾਫੀ ਵੈਪਨ ਰਿਕਵਰ ਹੁੰਦੇ ਰਹੇ, ਪਰ ਕਾਰਟ੍ਰਿਜਸ ਘੱਟ ਮਿਲਦੇ ਰਹੇ ਆ। ਸੋ ਮੇਨਲੀ ਗੱਲ ਕੀ ਹੁੰਦੀ ਹੈ ਕਿ ਜੇ ਪਿਸਟਲ ਆ ਗਿਆ, ਕਾਰਟ੍ਰਿਜਸ ਯੂਜ਼ ਕਰਨ ਵਾਸਤੇ ਬਹੁਤ ਜ਼ਰੂਰਤ ਪੈਂਦੀ ਹੈ। ਇਹ ਜਿਹੜਾ ਨੈਟਵਰਕ ਹੈ, ਮੇਨਲੀ ਹੁਣ ਕਨਸੈਂਟਰੇਟ ਇਹ ਨਾਲ ਕਰ ਰਿਹਾ ਸੀ ਕਿ ਕਾਰਟ੍ਰਿਜਸ ਮੰਗਾ ਕੇ ਆਪਾਂ ਅੱਗੇ ਲੋਕਾਂ ਨੂੰ ਦਈਏ, ਤਾਂ ਹੀ ਉਹ ਪਿਸਟਲ ਕਾਰਗਰ ਹੁੰਦੇ ਆ, ਤਾਂ ਹੀ ਉਹਦੀ ਫਾਇਰ ਪਾਵਰ ਵੱਧਦੀ ਹੈ।
United Forum of Bank Unions ਦੇ ਸੱਦੇ ਤੇ ਅੱਜ ਦੇਸ਼ ਭਰ 'ਚ ਸਰਕਾਰੀ ਬੈਂਕਾਂ ਦੀ ਹੜਤਾਲ ਰਹੀ। ਚੰਡੀਗੜ੍ਹ ਤੇ ਪੰਜਾਬ 'ਚ ਵੀ ਇਸ ਹੜਤਾਲ ਦਾ ਅਸਰ ਦੇਖਣ ਨੂੰ ਮਿਲਿਆ। ਇਸ ਹੜਤਾਲ 'ਚ ਜਨਤਕ ਖੇਤਰ ਦੇ ਬੈਂਕਾਂ ਦੇ ਕਰਮਚਾਰੀ ਅਤੇ ਅਧਿਕਾਰੀ ਸ਼ਾਮਲ ਰਹੇ। ਹੜਤਾਲ ਕਾਰਨ ਬੈਂਕਾਂ 'ਚ ਨਗਦ ਲੈਣ ਦੇਣ, ਚੈੱਕ ਕਲੀਅਰੈਂਸ ਜਿਹੀਆਂ ਸੇਵਾਵਾਂ ਪ੍ਰਭਾਵਿਤ ਹੋਈਆਂ। ਹਾਲਾਂਕਿ ATM ਰਾਹੀਂ ਨਿਕਾਸੀ ਅਤੇ ਮੋਬਾਈਲ ਬੈਂਕਿੰਗ ਰਾਹੀਂ ਸੇਵਾਵਾਂ ਜਾਰੀ ਰਹੀਆਂ। ਜਲੰਧਰ ਵਿਖੇ ਰੋਸ ਪ੍ਰਦਰਸ਼ਨ ਕਰ ਰਹੇ ਬੈਂਕ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਉਹ ਬੈਂਕਾਂ 'ਚ 5 ਦਿਨ ਕੰਮ ਕਰਨ ਦਾ ਨਿਯਮ ਲਾਗੂ ਕਰਨ ਦੀ ਮੰਗ ਕਰ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਖਾਲੀ ਪਈਆਂ ਅਸਾਮੀਆਂ ਨੂੰ ਭਰਨ ਅਤੇ ਸਟਾਫ ਦੀ ਕਮੀ ਨੂੰ ਦੂਰ ਕਰਨ ਦੀ ਮੰਗ ਕੀਤੀ ਹੈ। ਮੁਲਾਜ਼ਮ ਬੈਂਕਾਂ ਦੀਆਂ ਬ੍ਰਾਂਚਾਂ ਦੇ ਰਲੇਵੇਂ ਦਾ ਵੀ ਵਿਰੋਧ ਕਰ ਰਹੇ ਨੇ।
ਇਹ ਸਾਡੀ ਅੱਜ ਦੀ ਜਿਹੜੀ ਮੰਗ ਹੈ ਵੱਡੀ, ਜਿਹੜੀ ਅਸੀਂ ਲੈ ਕੇ ਅੱਜ ਦੀ ਹੜਤਾਲ ਕੀਤੀ ਹੈ, 5 ਰੋਜ਼ਾ ਹਫਤਾ ਬੈਂਕਾਂ ਦੇ ਵਿੱਚ ਲਾਗੂ ਕਰਨ ਵਾਸਤੇ। 5 ਰੋਜ਼ਾ ਹਫਤਾ, 5 ਡੇ ਬੈਂਕਿੰਗ ਹੈ ਨਾ, 5 ਡੇ ਬੈਂਕਿੰਗ 2 ਹਫ਼ਤੇ ਸਾਡੇ ਲਾਗੂ ਆਲਰੇਡੀ ਬੈਂਕਾਂ ਦੇ ਵਿੱਚ। ਸਰਕਾਰ ਪ੍ਰਿੰਸੀਪਲੀ ਬਾਕੀ ਵੀ ਮੰਨ ਚੁੱਕੀ ਹੈ। ਸਰਕਾਰ ਨਹੀਂ, ਮਤਲਬ ਇਹ ਜਿਹੜੀ ਉਹਨਾਂ ਦਾ ਮਹਿਕਮਾ IBA ਜਿਹੜਾ ਸਾਨੂੰ ਡੀਲ ਕਰਦਾ, ਉਹ ਮੰਨ ਚੁੱਕਿਆ ਕਿ ਤੁਹਾਨੂੰ ਬਾਈਪਾਰਟਾਈਟ ਦੇ ਵਿੱਚ ਲਿਖ ਕੇ ਦੇ ਦਿੱਤਾ ਕਿ ਯੈਸ, ਹੋ ਜਾਏਗਾ ਲਾਗੂ। ਸਾਨੂੰ ਆਸ ਸੀ ਕਿ ਜਿੱਦਾਂ ਪਿਛਲੀ ਵਾਰੀ ਉਹਨਾਂ ਨੇ 2 ਹਫ਼ਤੇ ਕੀਤੇ ਤਾਂ 5-7 ਮਹੀਨਿਆਂ ਬਾਅਦ ਲਾਗੂ ਹੋ ਜਾਏਗਾ, ਲੇਕਿਨ 2.5-3 ਸਾਲ ਦਾ ਸਮਾਂ ਬੀਤ ਗਿਆ। ਤੁਹਾਨੂੰ ਪਤਾ ਕਿ ਫਿਰ ਜਿਹੜੇ ਆਪਣੇ ਬੱਚੇ ਨੂੰ ਰੋਣਾ ਹੀ ਪੈਂਦਾ ਜਿਹੜੇ ਮਾਂ ਦੁੱਧ ਨਾ ਦੇਵੇ। ਫਿਰ ਹੁਣ ਸਰਕਾਰ ਨੂੰ ਇਹ ਗੱਲ ਸੁਣਾਉਣ ਵਾਸਤੇ ਕਹਿਣਾ ਹੀ ਪਿਆ ਕਿ ਭਾਈ, ਅਸੀਂ ਤਾਂ ਹੜਤਾਲ ਕਰਾਂਗੇ, ਅਸੀਂ ਤਾਂ ਆਪਣੀ ਜਿਹੜਾ ਸਾਡੇ ਲੈਜੀਟੀਮੇਟ ਰਾਈਟ ਹੈ, ਸਾਨੂੰ ਕਾਨੂੰਨੀ ਹੱਕ ਹੈ ਕਿ ਜੇ ਕੋਈ ਨਹੀਂ ਸੁਣੇਗਾ, ਆਪਣੀ ਆਵਾਜ਼ ਆਪਣੀ ਹੜਤਾਲ ਦੇ ਰਾਹੀਂ, ਆਪਣੇ ਇਕੱਠ ਦੇ ਰਾਹੀਂ, ਆਪਣੇ ਏਕੇ ਦੇ ਰਾਹੀਂ ਸਰਕਾਰ ਤੱਕ ਲੈ ਕੇ ਜਾਵਾਂਗੇ। ਉਹ ਕਰ ਰਹੇ ਹਾਂ ਜੀ।
ਕਿੰਨੇ EMPLOYEE ਹੈ ਸਟ੍ਰਾਈਕ ਤੇ ਜੀ?
ਅੱਜ ਦੇਖੋ, ਜਿੰਨੇ ਵੀ ਸਰਕਾਰੀ ਅਦਾਰਿਆਂ ਦੇ EMPLOYEE ਆ, ਵੈਸੇ ਤਾਂ ਇਹਨਾਂ ਦੀ ਗਿਣਤੀ ਹੁਣ ਮੈਂ ਦੱਸਣ ਲੱਗਾ ਥੋੜੀ ਲੱਗੇਗੀ, ਕਿਉਂਕਿ ਥੋੜੀ ਤਾਂ ਲੱਗੇਗੀ ਕਿ ਬੈਂਕਾਂ 'ਚ ਹੈ ਹੀ ਸਟਾਫ ਥੋੜਾ, ਲੇਕਿਨ ਫਿਰ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ EMPLOYEE। ਤੁਸੀਂ ਦੇਖਿਆ ਕਿ ਸਟੇਟ ਬੈਂਕ ਆਫ ਇੰਡੀਆ ਦਾ ਕਿੱਡਾ ਵਿਹੜਾ ਹੈ, ਇਹ ਸਾਰਾ ਭਰਿਆ ਪਿਆ ਸੀ EMPLOYEE ਦੇ ਨਾਲ, ਥਾਂ ਥਾਂ ਦੇ ਉੱਤੇ ਸਾਰੇ ਆਪਣੇ ਨਾਅਰੇ ਲਾ ਰਹੇ ਸੀ।
ਇਹ ਪੂਰੇ ਪੰਜਾਬ ਦੇ ਵਿੱਚ ਕੀਤਾ ਗਿਆ?
ਪੂਰੇ ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਸਰਕਾਰੀ ਬੈਂਕ ਹੈ, ਜਿਹਦੇ ਵਿੱਚ ਵੀ ਇਹ ਸਾਡੀਆਂ 9 ਯੂਨੀਅਨਾਂ ਜਿਹੜੀਆਂ ਤੁਸੀਂ ਪਿੱਛੇ ਦੇਖੋ ਨਾਮ ਲਿਖਿਆ ਹੋਇਆ ਸਾਰਾ, AIBA, ਆਈਬੋਕ, NCB, ਜਿੰਨੇ ਵੀ AIBO, ਨੋਬੋ ਨੇ, NOW, ਜਿਹਦੇ ਵਿੱਚ ਈਵਨ ਭਾਰਤੀ ਜਨਤਾ ਪਾਰਟੀ ਜਿਹੜੀ ਮੌਕੇ ਦੀ ਸਰਕਾਰ ਕੰਮ ਕਰ ਰਹੀ ਹੈ, ਉਹਨਾਂ ਦੀਆਂ ਵੀ ਯੂਨੀਅਨਾਂ ਦੇਖੋ ਸਾਡੇ ਨਾਲ ਹੈਗੀਆਂ, NOWNO।
ਭਾਰਤ ਵਿੱਚ। ਹੂੰ। NOWNO।
ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਇਹ ਕੋਈ ਇਹ ਨਹੀਂ ਹੈ ਕਿ ਕਿਸੇ ਪਾਰਟੀ ਜਾਂ ਸਰਕਾਰ ਦੀ ਗੱਲ ਹੈ, ਇਹ ਤਾਂ ਸਾਡੀਆਂ ਨੀਤੀਆਂ ਦੇ ਖਿਲਾਫ ਹੈ ਕਿ ਭਾਈ ਤੁਹਾਨੂੰ ਮੰਨ ਲਈ ਗੱਲ, ਤੁਸੀਂ ਲਾਗੂ ਕਰ ਦਿਓ। ਇਹ ਕਿਹੜੀ ਗੱਲ ਹੈ ਕਿ ਹੁਣ ਲਾਗੂ ਕਰਨ 'ਚ ਕਿਉਂ ਦੇਰੀ ਹੈ?
ਸਿੰਘ ਸਾਹਿਬ, 5 ਡੇ ਵੀਕ ਕਿਉਂ?
ਹਾਂ, 5 ਡੇ ਵੀਕ ਕਿਉਂ? ਇਹਦਾ ਕਾਰਨ ਇਹ ਬਹੁਤ ਵਧੀਆ ਪ੍ਰਸ਼ਨ ਹੈ ਤੁਹਾਡਾ।
5 ਡੇ ਬੈਂਕ ਪਹਿਲੇ ਦੇਖੋ, ਮੈਂ ਪਹਿਲਾਂ ਗੱਲ ਕਰਕੇ ਹਟਿਆ ਕਿ EMPLOYEE ਇੰਨਾ ਸਟਾਫ ਘਟ ਗਿਆ ਬੈਂਕਾਂ ਦੇ ਵਿੱਚ, ਈਵਨ ਸਾਰੇ ਅਦਾਰਿਆਂ 'ਚ ਹੀ ਘਟਿਆ ਹੋਇਆ। ਰਿਕਰੂਟਮੈਂਟ ਦੇ ਪ੍ਰਤੀ ਸਰਕਾਰ ਬਹੁਤ ਅਵੇਸਲੀ ਹੈ। ਬੈਂਕਿੰਗ ਖੇਤਰ ਦੇ ਵਿੱਚ ਤਾਂ ਸਾਰਾ ਕੰਮ ਹੀ ਸਟਾਫ ਦੇ ਸਿਰ ਤੇ ਚੱਲਣਾ ਹੁੰਦਾ। ਤੁਸੀਂ ਵੀ ਜਾਂਦੇ ਹੋ ਬੈਂਕਾਂ ਦੇ ਵਿੱਚ, 4-4 ਵਜੇ ਤਾਈਂ ਤਾਂ ਬਿਲਕੁਲ ਪਬਲਿਕ ਡੀਲਿੰਗ ਹੈ। ਉਹ ਤੋਂ ਬਾਅਦ ਵੀ ਜਦੋਂ ਤੁਸੀਂ 7-8 ਵਜੇ ਵੀ ਜਾ ਕੇ ਦੇਖੋ, ਜਿਹੜਾ ਸਾਡਾ EMPLOYEE ਹੈ, ਜਿਹੜਾ ਸਾਡਾ ਅਧਿਕਾਰੀ ਹੈ, ਉੱਥੇ ਬੈਂਕ ਦੇ ਵਿੱਚ ਬੈਠਾ ਤੁਹਾਡੀ ਗੱਲ ਸੁਣਦਾ। ਮੇਰਾ ਖਿਆਲ ਕੋਈ ਮਹਿਕਮਾ ਇੱਦਾਂ ਦੀ ਨਹੀਂ ਹੋਏਗਾ ਜਿਹਦੇ ਵਿੱਚ ਤੁਸੀਂ ਆਫ ਟਾਈਮ 'ਤੇ ਜਾ ਕੇ ਮੰਨੋ ਕਿ ਤੁਹਾਡੀ ਕੋਈ ਗੱਲ ਸੁਣੀ ਜਾਵੇ। ਲੇਕਿਨ ਸਾਡੀ ਇਹ ਮਤਲਬ ਇਸ ਫਾਈਨੈਂਸ਼ੀਅਲ ਅਦਾਰੇ ਦੇ ਵਿੱਚ ਬੈਂਕਿੰਗ ਐਸਾ ਖੇਤਰ ਹੈ ਜਿਹਦੇ ਵਿੱਚ ਜਦੋਂ ਵੀ ਸਾਡਾ ਕੋਈ ਕਸਟਮਰ ਆਉਂਦਾ, ਉਹਨੂੰ ਅਸੀਂ ਡੀਲ ਕਰਦੇ ਹਾਂ। ਸਾਡੀ ਮੈਕਸੀਮਮ ਕੋਸ਼ਿਸ਼ ਹੁੰਦੀ ਹੈ ਸਾਡਾ ਕਸਟਮਰ ਜਿਹੜਾ ਸਾਡੇ ਕੋਲੋਂ ਸੈਟੀਸਫਾਈ ਹੋ ਕੇ ਜਾਵੇ। ਉਹਦੇ ਵਾਸਤੇ ਸਟਾਫ ਦੀ ਲੋੜ ਹੁੰਦੀ ਹੈ। ਜੇ ਸਟਾਫ ਨਹੀਂ ਜਿੰਨਾ ਚਿਰ ਹੈ, ਸਾਡੀ ਵੱਡੀ ਮੰਗ ਇਹ ਹੈ ਕਿ ਐਡੂਕੇਟ ਸਟਾਫ ਦਿੱਤਾ ਜਾਵੇ ਤੇ ਲੇਕਿਨ ਜੇ ਨਹੀਂ ਹੈ ਤਾਂ ਘੱਟੋ ਘੱਟ ਜਿਹੜਾ ਸਟਾਫ ਕੰਮ ਕਰ ਰਿਹਾ ਉਹ ਅੰਡਰ ਸਟ੍ਰੈਸ ਹੈ, ਉਹਦੇ ਉੱਤੇ ਇੱਕ ਬੋਝ ਹੈ, ਉਹਨੂੰ 8-8 ਵਜੇ ਤੇ ਬੈਠ ਕੇ ਲੱਗਣਾ ਪੈਂਦਾ। ਉਹਨੇ ਘਰ ਜਾ ਕੇ ਕੁਝ ਟਾਈਮ ਤਾਂ ਉਹਨੂੰ ਰਿਲੈਕਸ ਪੀਰੀਅਡ ਮੰਨਣਾ ਚਾਹੀਦਾ। ਜਦ ਪ੍ਰਿੰਸੀਪਲ ਸਰਕਾਰ ਵੀ ਮੰਨ ਗਈ, ਇਹ ਕਿਉਂ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹਨੂੰ ਅਸੀਂ ਕਨਵਿੰਸ ਕਰ ਲਿਆ ਉੱਥੇ ਬੈਠ ਕੇ ਕਿ ਸਾਨੂੰ ਇਹ ਚੀਜ਼ ਦੀ ਲੋੜ ਹੈ, ਤਾਂ ਉਹਨੇ ਮੰਨ ਲਿਆ ਸਾਨੂੰ। ਹੁਣ ਸਿਰਫ ਲਾਗੂ ਕਰਨ ਦੇ ਵਿੱਚ ਦੇਰ।
ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਵੱਡੀ ਗਿਣਤੀ 'ਚ ਸੰਗਤਾਂ ਨੇ ਗੁਰਦੁਆਰਾ ਸ਼ਹੀਦਗੰਜ ਵਿਖੇ ਨਤਮਸਤਕ ਹੋ ਕੇ ਬਾਬਾ ਜੀ ਨੂੰ ਸਤਿਕਾਰ ਭੇਟ ਕੀਤਾ। ਇਸ ਮੌਕੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਪ੍ਰਮੁੱਖ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਆਪਣੇ ਸੰਬੋਧਨ ਦੌਰਾਨ Advocate Dhami ਨੇ ਕਿਹਾ ਕਿ ਬਾਬਾ ਜੀ ਦਾ ਜੀਵਨ ਗੁਰੂ ਭਰੋਸੇ ਦੀ ਮਿਸਾਲ ਹੈ। ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਆਪਣੇ ਹੱਥ ਨਾਲ ਲਿਖ ਕੇ ਤਖਤ ਸਾਹਿਬਾਨ ਤੇ ਪ੍ਰਕਾਸ਼ ਕਰਵਾਉਣ ਦੀ ਸੇਵਾ ਕੀਤੀ। ਬਾਬਾ ਦੀਪ ਸਿੰਘ ਜੀ ਨੂੰ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਣ ਦਾ ਵੀ ਮਾਣ ਪ੍ਰਾਪਤ ਹੈ। ਉਹਨਾਂ ਸੰਗਤ ਨੂੰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜੀਵਨ ਤੋਂ ਪ੍ਰੇਰਣਾ ਲੈਣ ਦੀ ਅਪੀਲ ਕਰਦਿਆਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਅਤੇ ਗੁਰਬਾਣੀ ਅਨੁਸਾਰ ਜੀਵਨ ਬਤੀਤ ਕਰਨ ਲਈ ਪ੍ਰੇਰਿਆ।
ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ ਜੋ ਸਮਾਂ ਇਹ ਸਤਿਗੁਰ ਜੀ ਇੱਕ ਦੇ ਹਿੱਸੇ ਨਹੀਂ ਪਾਉਂਦੇ, ਕੇਵਲ ਤਾਂ ਕੇਵਲ ਉਹਨਾਂ ਜੀਵਾਂ ਦੇ ਹਿੱਸੇ ਆਉਂਦੇ ਆ ਜਿਹੜੇ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੁੰਦੇ ਆ। ਸੋ ਗੁਰੂ ਨੂੰ ਜਿਹੜਾ ਗੁਰੂ ਕਾ ਸਿੱਖ ਸਮਰਪਿਤ ਹੁੰਦਾ, ਸਤਿਗੁਰ ਜੀ ਆਪਣੀ ਗਲਵੱਕੜੀ ਵਿੱਚ ਲੈ ਲੈਂਦੇ ਆ। ਤੇ ਮੈਂ ਇੱਕ ਦਿਨ ਬੈਠਾ ਸਰਵਣ ਕਰਦਾ ਸੀ, ਸਿੰਘ ਸਾਹਿਬ ਗਿਆਨੀ ਸੰਤ ਸਿੰਘ ਜੀ ਮਸਕੀਨ, ਉਹ ਕਹਿੰਦੇ ਜੇ ਗੁਰੂ ਦੀ ਉਂਗਲ ਘੁੱਟ ਕੇ ਫੜ ਲਈਏ ਤੇ ਫਿਰ ਕੋਈ ਖਤਰਾ ਨਹੀਂ ਰਹਿੰਦਾ। ਪਰ ਮੈਂ ਇੱਕ ਦਿਨ ਭਾਈ ਪਿੰਦਰਪਾਲ ਸਿੰਘ ਉਹਨਾਂ ਨੂੰ ਸੁਣਦਾ ਸੀ, ਜਿਹੜਾ ਇੱਥੇ ਜ਼ਿਕਰ ਵੀ ਹੋਇਆ ਕਿ ਜੇ ਗੁਰੂ ਨੂੰ ਬਾਂਹ ਫੜਾ ਦਈਏ ਫਿਰ ਸਤਿਗੁਰ ਜੀ ਆਪਣੀ ਗਲਵੱਕੜੀ ਦੇ ਵਿੱਚ ਲੈ ਲੈਂਦੇ ਆ। ਸੋ ਬਹੁਤ ਸਾਰੀਆਂ ਸਤਿਕਾਰ ਸ਼ਖਸੀਅਤਾਂ, ਜਿਨ੍ਹਾਂ ਵਿੱਚ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ, ਇੱਥੋਂ ਦੇ ਸਾਡੇ ਮੁੱਖ ਗ੍ਰੰਥੀ ਔਰ ਭੂਰੀ ਵਾਲੇ ਬਾਬਾ ਸੁੱਖਾ ਸਿੰਘ ਜੀ ਚੇਚੇ ਤੌਰ ਤੇ ਪਹੁੰਚੇ ਆ। ਮੇਰੇ ਸਾਥੀ ਉਹਨਾਂ ਦੇ ਵਿੱਚ ਮੁੱਖ ਤੌਰ ਤੇ ਉੱਤੇ ਚਰਨਜੀਤ ਸਿੰਘ ਜੀ ਕਾਲੇਵਾਰ, ਖੱਪੜਖੇੜੀ ਸਾਹਿਬ ਔਰ ਉਚੇਚੇ ਤੌਰ ਤੇ ਸਕੱਤਰ ਸਾਹਿਬਾਨ ਸਾਰੇ ਪਹੁੰਚੇ ਆ। ਉਹਨਾਂ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਜਿਵੇਂ ਸਿੰਘ ਸਾਹਿਬ ਨੇ ਕਿਹਾ ਕਿ ਜਿਸਲੇ ਗੁਰਬਾਣੀ ਦਾ ਪੱਲਾ ਫੜ ਲਈਏ, ਜਿਸਲੇ ਸਤਿਗੁਰੂ ਜੀ ਕਿਰਪਾ ਕਰ ਦੇਣ, ਫਿਰ ਲੋਕ ਤੇ ਪਰਲੋਕ ਸੁਹੇਲੇ ਹੋ ਜਾਂਦੇ ਆ। ਇਹੋ ਹੀ ਸਿੱਖਿਆ ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ। ਤੇ ਮੈਂ ਬੈਠਾ ਸੋਚਦਾ ਸੀ, ਜੇ ਬਾਬਾ ਜੀ ਦਾ ਪਰਿਵਾਰ ਕਰਕੇ ਆ ਸਾਰਾ ਹੀ ਪਰਿਵਾਰ ਆ, ਲਹਿਰਾਂ ਬਹਿਰਾਂ ਲੱਗੀਆਂ ਆ, ਕਈ ਵਾਰੀ ਪਰਿਵਾਰਾਂ ਦੇ ਵਿੱਚ ਹੌਲੀ ਹੌਲੀ ਖੜੋਤ ਆ ਜਾਂਦੀ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਦਮਦਮੀ ਟਕਸਾਲ ਦੇ ਮੁਖੀ ਦੇ ਤੌਰ ਤੇ ਵੀ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਇਹ ਵੱਡੀ ਸਤਿਗੁਰੂ ਜੀ ਨੇ ਰਹਿਮਤ ਕੀਤੀ ਜਿਹੜੀ ਜੁਗਾ ਜੁਗੰਤਰ ਜਦੋਂ ਵੀ ਸਮਾਂ ਆਉਣਾ, ਇਸੇ ਤਰ੍ਹਾਂ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਪ੍ਰੇਰਣਾ ਕਰਕੇ ਉਸ ਮਹਾਨ ਸ਼ਹੀਦਾਂ ਦੇ ਸਾਡੇ ਕੋਲੋਂ ਜਨਮ ਦਿਨ ਵੀ ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਵੀ ਮਨਾਉਂਦੇ ਰਹਿਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। SYL ਵਿਵਾਦ ਦਾ ਹੱਲ ਕੱਢਣ ਲਈ ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀ ਵਿਚਾਲੇ ਮੀਟਿੰਗ। ਸੀਐਮ ਮਾਨ ਨੇ ਕਿਹਾ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਜੋ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸਨ। ਹਰਿਆਣਾ ਸਾਡਾ ਕੋਈ ਦੁਸ਼ਮਣ ਨਹੀਂ, ਭਰਾ ਏ। ਭਾਰਤ ਅਤੇ ਯੂਰਪੀਅਨ ਯੂਨੀਅਨ ਵਿਚਾਲੇ ਲੰਬੀ ਗੱਲਬਾਤ ਤੋਂ ਬਾਅਦ ਹੋਇਆ ਫ੍ਰੀ ਟਰੇਡ ਐਗਰੀਮੈਂਟ। BMW ਤੇ ਮਰਸੀਡੀਜ਼ ਵਰਗੀਆਂ ਯੂਰਪੀਅਨ ਕਾਰਾਂ ਤੇ ਟੈਕਸ 110% ਤੋਂ ਘਟ ਕੇ ਹੋਵੇਗਾ 10%। ਯੂਰਪ ਦੀ ਸ਼ਰਾਬ ਵੀ ਭਾਰਤ 'ਚ ਮਿਲੇਗੀ ਸਸਤੀ। ਪ੍ਰਧਾਨ ਮੰਤਰੀ ਮੋਦੀ ਇਸੇ ਹਫ਼ਤੇ ਕਰਨਗੇ ਪੰਜਾਬ ਦਾ ਦੌਰਾ। ਪੀਐਮ ਮੋਦੀ 1 ਫਰਵਰੀ ਨੂੰ ਜਲੰਧਰ ਆਉਣਗੇ, ਜਿੱਥੇ ਉਹ ਡੇਰਾ ਸੱਚਖੰਡ ਬੱਲਾਂ ਵਿਖੇ ਮੱਥਾ ਟੇਕਣਗੇ। ਕੇਂਦਰੀ ਰਾਜ ਮੰਤਰੀ Ravneet Bittu ਨੇ ਕਿਹਾ, ਪ੍ਰਧਾਨ ਮੰਤਰੀ 1 ਫਰਵਰੀ ਨੂੰ ਸ਼ਾਮ 4 ਵਜੇ ਪੰਜਾਬ ਪੁੱਜਣਗੇ। ਪੰਜਾਬ ਭਾਜਪਾ ਵੱਲੋਂ ਪਟਿਆਲਾ ਵਿਖੇ ਜਾਗਰੂਕਤਾ ਰੈਲੀ ਦਾ ਆਯੋਜਨ। ਅਸ਼ਵਨੀ ਸ਼ਰਮਾ ਨੇ ਕਿਹਾ, ਮਾਨ ਸਰਕਾਰ ਸਿਹਤ ਬੀਮਾ ਯੋਜਨਾ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੀ। ਸਰਕਾਰ ਨੇ ਔਰਤਾਂ ਨੂੰ 1000 ਰੁਪਏ ਮਹੀਨਾ ਦੇਣ ਦਾ ਵਾਅਦਾ ਵੀ ਪੂਰਾ ਨਹੀਂ ਕੀਤਾ। ਆਮ ਆਦਮੀ ਪਾਰਟੀ ਦੇ ਵਿਧਾਇਕ Sukhveer Singh Maiserkhana ਤੇ ਲੱਗੇ ਭ੍ਰਸ਼ਟਾਚਾਰ ਦੇ ਇਲਜ਼ਾਮ ਤੇ ਭਖੀ ਸਿਆਸਤ। ਅਕਾਲੀ ਆਗੂ ਜਨਮੇਜਾ ਸਿੰਘ ਸੇਖੋਂ ਨੇ ਇਸ ਘਟਨਾ ਦੀ ਨਿਰਪੱਖ ਜਾਂਚ ਅਤੇ ਆਰੋਪੀ ਵਿਧਾਇਕ ਖਿਲਾਫ ਪਰਚਾ ਦਰਜ ਕਰਨ ਦੀ ਕੀਤੀ ਮੰਗ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.